ਮਾਝ ਰਾਗ ਦੇ ਵਿੱਚ ਤੀਜੇ ਨਾਨਕ ਗੁਰੂ ਅਮਰਦਾਸ ਪਾਤਸ਼ਾਹ ਜੀ ਫਰਮਾਉਂਦੇ ਨੇ, ਗੁਰ ਤੇ ਸ਼ਾਂਤ ਭਗਤ ਕਰੇ ਦਿਨ ਰਾਤੀ, ਗੁਣ ਕੈ ਗੁਣੀ ਸਮਾਵਣਿਆ। ਇਸ ਸ਼ਬਦ ਨੂੰ ਸਮਝਣ ਲਈ ਸਿੱਖਾ, ਜੋ ਗੁਰਮਤਿ ਫਲਸਫਾ ਗੁਰਬਾਣੀ ਪੜ੍ਹਨ ਲਈ ਕਹਿੰਦਾ, ਊਠਤ ਬੈਠਤ ਸੋਵਤ ਧਿਆਈਐ, ਮਾਰਗ ਚਲਤ ਹਰੇ ਹਰ ਗਾਈਐ ਦੇ ਸਿਧਾਂਤ ਦੇ ਅਨੁਸਾਰ ਵੀ ਰੱਬ ਦੇ ਗੁਣ ਗਾਉਣੇ ਨੇ, ਪਰ ਗਾਉਣੇ ਇਸ ਲਈ ਨੇ, ਗੁਣ ਕੈ ਗੁਣੀ ਸਮਾਵਣਿਆ, ਗੁਣ ਤੇਰੀ ਜ਼ਿੰਦਗੀ ਦਾ ਹਿੱਸਾ ਬਣ ਸਕਣ। ਇਸ ਪ੍ਰਸੰਗ ਨੂੰ ਸਮਝਣ ਲਈ ਇੱਕ ਇਤਿਹਾਸਕ ਵਰਤਾਰਾ, ਜਦੋਂ ਅਨੰਦਪੁਰ ਦੇ ਸਾਕੇ ਤੋਂ ਬਾਅਦ ਪਾਤਸ਼ਾਹ ਨੰਦੇੜ ਨੂੰ ਜਾਂਦੇ ਹੋਏ ਰਸਤੇ ਵਿੱਚ ਚੌਧਰੀ ਡੱਲੇ ਦੀ ਚੌਧਰ ਦੇ ਵਿੱਚ ਰੁਕੇ, ਤਾਂ ਕਿਸੇ ਟਾਈਮ ਇੱਕ ਵਾਰ ਚੌਧਰੀ ਡੱਲੇ ਨੇ ਪਾਤਸ਼ਾਹ ਨੂੰ ਪੁੱਛਿਆ, ਕਿਹਾ ਵੀ ਕੋਈ ਮੈਨੂੰ ਸੇਵਾ ਦੱਸੋ ਮੇਰੇ ਕਰਨ ਲਾਇਕ। ਤਾਂ ਪਾਤਸ਼ਾਹ ਨੇ ਕਿਹਾ ਕਿ ਬੰਦੂਕ ਦਾ ਨਿਸ਼ਾਨਾ ਪਰਖਣਾ ਹੈ, ਬੰਦੂਕ ਪਰਖਣੀ ਹੈ, ਕੋਈ ਆਪਣਾ ਬੰਦਾ ਤਾਂ ਭੇਜੋ। ਤਾਂ ਚੌਧਰੀ ਨੇ ਕਿਹਾ ਕਿ ਪਾਤਸ਼ਾਹ ਜੀ, ਇਹ ਜੰਗਾਂ ਯੁੱਧਾਂ 'ਚ ਤਾਂ ਮੰਨਿਆ ਨਿਸ਼ਾਨੇ ਬੰਦਿਆਂ ਤੇ ਲੱਗਦੇ ਹੁੰਦੇ ਨੇ, ਵੀ ਏਕਣ ਪਰਖਣ ਲਈ ਤਾਂ ਕੋਈ ਹੋਰ ਚੀਜ਼ਾਂ ਹੁੰਦੀਆਂ ਨੇ, ਬੰਦਿਆਂ ਤੇ ਥੋੜ੍ਹੀ ਪਰਖਿਆ ਜਾ ਸਕਦਾ। ਤਾਂ ਪਾਤਸ਼ਾਹ ਜੀ ਨੇ ਫਿਰ ਇੱਕ ਕਿਸੇ ਬੰਦੇ ਨੂੰ ਕਿਹਾ ਵੀ ਫਲਾਣੇ ਦੂਸਰੀ ਜਗ੍ਹਾ ਸਿੱਖ ਬੈਠੇ ਨੇ, ਉਹਨਾਂ ਨੂੰ ਜਾ ਕੇ ਦਵਾਦਾ ਦਓ ਕਿ ਪਾਤਸ਼ਾਹ ਨੇ ਬੁਲਾਇਆ ਕਿ ਉਹਨਾਂ ਨੇ ਬੰਦੂਕ ਦਾ ਨਿਸ਼ਾਨਾ ਪਰਖਣਾ। ਤੇ ਦੋ ਸਿੱਖ ਭਾਈ ਵੀਰ ਸਿੰਘ ਤੇ ਭਾਈ ਤੀਰ ਸਿੰਘ ਪਿਓ ਪੁੱਤਰ ਭੱਜੇ ਆਏ ਦੋਹੇ, ਉਹਨਾਂ ਦੀਆਂ ਦਸਤਾਰਾਂ ਅੱਧੀਆਂ ਸਜਾਈਆਂ ਸੀ, ਹਲੇ ਅੱਧੀਆਂ ਸਜਾਉਣੀਆਂ ਸੀ। ਤਾਂ ਪਾਤਸ਼ਾਹ ਨੇ ਕਿਹਾ, ਭਾਈ ਅਸੀਂ ਤਾਂ ਇੱਕ ਨੂੰ ਬੁਲਾਇਆ। ਤਾਂ ਉਹਨਾਂ ਨੇ ਕਿਹਾ ਵੀ ਪਾਤਸ਼ਾਹ, ਸਾਨੂੰ ਦੋਹਾਂ ਨੂੰ ਸੁਣਿਆ। ਚਲੋ ਪਾਤਸ਼ਾਹ ਨੇ ਕਿਹਾ ਖੜ੍ਹ ਜਾਓ, ਪਰ ਗੁਰੂ ਨੇ ਹੁਣ ਗੋਲੀ ਬੰਦਿਆਂ ਦੇ ਥੋੜ੍ਹੀ ਮਾਰਨੀ ਤੀ, ਉਹ ਤਾਂ ਇੱਕ ਸਿਦਕ ਨੂੰ ਪਰਖਣ ਦਾ ਤੀ, ਕਿਉਂਕਿ ਗੁਰੂ ਤਾਂ ਜੀਵਨ ਦਿੰਦਾ ਹੈ, ਗੁਰੂ ਕਿਸੇ ਨੂੰ ਮੌਤ ਥੋੜ੍ਹੀ ਦਿੰਦਾ ਹੈ। ਚਲੋ ਜਦੋਂ ਉਹਨਾਂ ਨੇ ਪਰਖ ਲਿਆ ਤਾਂ ਚੌਧਰੀ ਡੱਲੇ ਨੇ ਬਾਅਦ ਚੋਂ ਕਿਹਾ, ਪਾਤਸ਼ਾਹ ਜੀ, ਵੀ ਇਹਨਾਂ ਵਾਲੀ ਸਿੱਖੀ ਸਾਨੂੰ ਵੀ ਪਰਖ ਬਖਸ਼ੋ। ਤਾਂ ਪਾਤਸ਼ਾਹ ਨੇ ਚੌਧਰੀ ਡੱਲੇ ਨੂੰ ਕਿਹਾ ਕਿ ਡੱਲਾ ਜੀ, ਕਿ ਜੇ ਕੋਈ ਤੁਹਾਨੂੰ ਪੈਸੇ ਦੇ ਕੇ ਕਹੇ ਸਬਰ, ਸੰਤੋਖ, ਧੀਰਜ, ਦਇਆ, ਇਹ ਦੈਵੀ ਗੁਣ ਕੋਈ ਕਹੇ ਵੀ ਦੁਕਾਨ ਤੋਂ ਕਿਸੇ ਤੋਂ ਮੁੱਲ ਲਿਆਓ, ਵੀ ਇਹ ਮੁੱਲ ਮਿਲ ਜਾਣਗੇ? ਉਹ ਕਹਿੰਦਾ, ਪਾਤਸ਼ਾਹ ਜੀ ਨਹੀਂ, ਵੀ ਇਹ ਚੀਜ਼ਾਂ ਤਾਂ ਮੁੱਲ ਨਹੀਂ ਮਿਲਦੀਆਂ। ਫਿਰ ਚੌਧਰੀ ਡੱਲਾ ਪੁੱਛਦਾ ਵੀ ਇਹ ਫਿਰ ਮਿਲਣਗੀਆਂ ਕਿੱਥੋਂ? ਤਾਂ ਪਾਤਸ਼ਾਹ ਨੇ ਸਮਝਾਇਆ ਸੀ, ਕਹਿੰਦੇ ਨੇ ਚੌਧਰੀ ਜੀ, ਜਿਨ੍ਹਾਂ ਸਿੱਖਾਂ ਵੱਲ ਵੇਖ ਕੇ ਤੁਸੀਂ ਸਿੱਖੀ ਨੂੰ ਲੋਚਦੇ ਹੋ ਕਿ ਸਾਨੂੰ ਵੀ ਸਿੱਖੀ ਬਖਸ਼ੋ, ਉਹਨਾਂ ਨੇ ਸਿੱਖੀ ਆਪਣੇ ਜੀਵਨ 'ਚ ਕਮਾਈ ਹੈ। ਤੇ ਸਿੱਖੀ ਕਮਾਉਣ ਦਾ ਹੀ ਵਿਸ਼ਾ ਹੈ, ਕਮਾਈ ਤਾਂ ਹੀ ਜਾਊਗੀ ਜੇ ਗੁਣ ਕਹਿਣਾ ਤੇ ਗੁਣਾਂ ਬਾਰੇ ਪਤਾ ਹੈ। ਜਿਹੜੇ ਸਿਲੇਬਸ ਦਾ ਸਟੂਡੈਂਟ ਆ, ਜੇ ਉਹਦੇ ਬਾਰੇ ਪਤਾ ਹੀ ਨਹੀਂ, ਤੂੰ ਕਮਾਵੇਂਗਾ ਕੀ ਤੇ ਹੰਢਾਵੇਂਗਾ ਕੀ? ਇਸ ਲਈ ਬਾਣੀ ਜੋ ਪੜ੍ਹ ਰਿਹਾ ਸਿੱਖਾ ਬਾਰ-ਬਾਰ, ਉਹ ਬਾਣੀ ਦੇ ਗੁਣ ਜ਼ਿੰਦਗੀ 'ਚ ਧਾਰਨ ਵੀ ਕਰ, ਤਾਂ ਬਾਣੀ ਪੜ੍ਹੇ ਦਾ ਫਾਇਦਾ, ਨਹੀਂ ਤਾਂ ਰੇਸਾਂ ਖਿੱਚੀਆਂ ਵੇ ਨੇ, ਪੜ੍ਹ ਪੜ੍ਹ ਗੱਡੀ ਲੱਦੀਏ, ਪੜ੍ਹ ਪੜ੍ਹ ਭਰੀਏ ਸਾਕ, ਪੜ੍ਹਨ ਨਾਲ ਗੱਲ ਨਹੀਂ ਬਣਨੀ।